10 ਲੱਖ ਕਾਲੇ ਕਾਵਾਂ ਦਾ ਕਤਲ ਹੋਣ ਜਾ ਰਿਹਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਫਰੀਕਾ ਦਾ ਇੱਕ ਦੇਸ਼ ਹੈ ਕੀਨੀਆ, ਜਿੱਥੇ ਕਿ 10 ਲੱਖ ਕਾਲੇ ਕਾਵਾਂ ਨੂੰ ਮਾਰਨ ਦਾ ਆਰਡਰ ਦੇ ਦਿੱਤਾ ਉੱਥੋਂ ਦੀ ਸਰਕਾਰ ਨੇ। ਪਰ ਕਿਉਂ? ਆਪਾਂ ਤਾਂ ਕਹਿੰਦੇ ਆ ਪੰਛੀਆਂ ਨੂੰ ਬਚਾਓ, ਪੰਛੀ ਵਧਣੇ ਚਾਹੀਦੇ ਆ, ਤੇ ਉੱਥੋਂ ਦੀ ਸਰਕਾਰ ਕਹਿ ਰਹੀ ਹੈ ਇਹਨਾਂ ਨੂੰ ਖਤਮ ਕਰ ਦਿਓ। ਐਸਾ ਕਿਉਂ? ਕਿਉਂਕਿ ਇਹ ਜਿਹੜੇ ਕਾਂ ਨੇ ਨਾ, ਇਹ ਉੱਥੋਂ ਦੇ ਨਹੀਂ ਨੇ, ਮਤਲਬ ਕਿ ਉੱਥੋਂ ਦੀ ਮੂਲ ਪ੍ਰਜਾਤੀ ਨਹੀਂ ਹੈ, ਇਹ ਭਾਰਤ ਤੋਂ ਬਿਲੋਂਗ ਕਰਦੀ ਆ। ਭਾਰਤ ਦੇ ਨਾਲ ਹੋਰ ਸਾਊਥ ਏਸ਼ੀਅਨ ਦੇਸ਼ਾਂ ਵਿੱਚ ਇਹ ਕਾਲੇ ਕਾਵਾਂ ਦੀ ਪ੍ਰਜਾਤੀ ਪਾਈ ਜਾਂਦੀ ਹੈ, ਜਿਹੜੇ ਕਿ ਕਈ ਸਾਲਾਂ ਦੌਰਾਨ ਉੱਡ ਕੇ ਉੱਥੇ ਪਹੁੰਚ ਗਏ। ਪਰ ਹੁਣ ਪਤਾ ਕੀ ਹੋਇਆ ਕਿ ਇਹਨਾਂ ਦੀ ਪੋਪੂਲੇਸ਼ਨ ਉਸ ਦੇਸ਼ ਵਿੱਚ ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਇਹਨਾਂ ਕਾਵਾਂ ਨੇ ਉੱਥੋਂ ਦੇ ਮੂਲ ਨਿਵਾਸੀ ਜਿਹੜੇ ਪੰਛੀ ਨੇ, ਹੋਰ ਪੰਛੀ, ਉਹਨਾਂ ਦੇ ਰਹਿਣ ਬਸੇਰੇ ਖਤਮ ਕਰ ਦਿੱਤੇ ਆ। ਹੋਰਨਾਂ ਪੰਛੀਆਂ ਨੂੰ ਖਤਮ ਕਰ ਦਿੱਤਾ ਗਿਆ, ਯਾਨੀ ਕਿ ਉੱਥੋਂ ਦੇ ਕੁਦਰਤੀ ਸਿਸਟਮ ਵਿੱਚ ਬਹੁਤ ਵੱਡੀ ਪ੍ਰੋਬਲਮ ਪੈਦਾ ਕਰ ਚੁੱਕੇ ਨੇ ਇਹ ਕਾਂ। ਹੁਣ ਉੱਥੇ ਸਿਰਫ ਕਾਂ ਹੀ ਕਾਂ ਨਜ਼ਰ ਆਉਂਦੇ ਨੇ। ਉੱਥੋਂ ਦੇ ਪੰਛੀਆਂ ਤੋਂ ਇਲਾਵਾ ਇਹ ਉੱਥੋਂ ਦੀਆਂ ਫਸਲਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੇ ਨੇ। ਇੱਥੋਂ ਤੱਕ ਕਿ ਇਹ ਉੱਥੋਂ ਦੇ ਏਅਰਪੋਰਟ ਦੇ ਉੱਪਰ ਵੀ ਬਹੁਤ ਸਾਰੇ ਕਾਂ ਮੌਜੂਦ ਨੇ, ਜਿਹੜੀਆਂ ਕਿ ਫਲਾਈਟਾਂ ਉੱਡਦੀਆਂ ਨੇ ਉਹਨਾਂ ਦੌਰਾਨ ਵੀ ਦਿੱਕਤ ਦਾ ਕਾਰਨ ਬਣਦੇ ਆ। ਜਿਵੇਂ ਤੁਹਾਨੂੰ ਪਤਾ ਹੀ ਹੋਣਾ ਕਿ ਅਗਰ ਅਸਮਾਨ ਵਿੱਚ ਪੰਛੀ ਬਹੁਤ ਜ਼ਿਆਦਾ ਉੱਡ ਰਹੇ ਹੋਣ ਤਾਂ ਉਦੋਂ ਫਲਾਈਟ ਨੂੰ ਨਹੀਂ ਉਡਾਇਆ ਜਾਂਦਾ, ਕਿਉਂਕਿ ਅਗਰ ਇੱਕ ਪੰਛੀ ਵੀ ਫਲਾਈਟ ਦੇ ਵਿੱਚ ਟਕਰਾ ਗਿਆ, ਜਹਾਜ਼ ਦੇ ਇੰਜਨ ਨਾਲ ਟਕਰਾ ਗਿਆ, ਤਾਂ ਬਹੁਤ ਵੱਡਾ ਹਾਦਸਾ ਹੋ ਜਾਂਦਾ। ਤੇ ਮੌਜੂਦਾ ਸਥਿਤੀ ਇਹੀ ਹੈ ਕਿ ਕੀਨੀਆ ਦੇ ਵਿੱਚ ਇਹ ਕਾਂ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਉੱਥੇ ਕਾਂ ਹੀ ਕਾਂ ਨਜ਼ਰ ਆ ਰਹੇ ਆ, ਹੋਰਨਾਂ ਪ੍ਰਜਾਤੀਆਂ ਨੂੰ ਆਲਮੋਸਟ ਖਤਮ ਕਰ ਚੁੱਕੇ ਆ। ਤੇ ਕਿਉਂਕਿ ਹੁਣ ਉਹਨਾਂ ਦਾ ਸਿਸਟਮ ਇੰਨਾ ਜ਼ਿਆਦਾ ਵਿਗੜ ਚੁੱਕਿਆ ਹੈ, ਤਾਂ ਉੱਥੋਂ ਦੀ ਸਰਕਾਰ ਨੇ ਇੱਕ ਹੁਕਮ ਪਾਸ ਕੀਤਾ, ਆਰਡਰ ਪਾਸ ਕੀਤਾ ਕਿ ਅਗਲੇ 6 ਮਹੀਨਿਆਂ ਦੌਰਾਨ 10 ਲੱਖ ਕਾਵਾਂ ਨੂੰ ਮਾਰ ਦਿੱਤਾ ਜਾਵੇਗਾ। ਤੇ ਇਹਨਾਂ ਕਾਵਾਂ ਨੂੰ ਮਾਰਨ ਲਈ ਉਹ ਲੋਕ ਜ਼ਹਿਰ ਦਾ ਇਸਤੇਮਾਲ ਕਰਨਗੇ, ਯਾਨੀ ਕਿ ਇਹਨਾਂ ਦੇ ਖਾਣੇ ਵਿੱਚ ਜ਼ਹਿਰ ਮਿਲਾ ਦਿੱਤਾ ਜਾਏਗਾ, ਜਿਹਦੇ ਨਾਲ ਕਿ ਇਹ ਕਾਂ ਮਰ ਜਾਣ। ਹੁਣ ਇਹ ਜਿਹੜਾ ਉਹਨਾਂ ਦਾ ਫੈਸਲਾ ਜੋ ਇਹ ਕਰ ਰਹੇ ਨੇ, ਇਹ ਬਹੁਤ ਸਾਰੇ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ। ਬਹੁਤ ਸਾਰਾ ਵਿਦਰੋਹ ਵੀ ਹੋ ਰਿਹਾ ਇਹਦਾ, ਆਪਣੇ ਦੇਸ਼ ਵਿੱਚ ਵੀ ਇਹਦਾ ਵਿਦਰੋਹ ਹੋ ਰਿਹਾ ਕਿ ਇੱਥੇ ਤਾਂ ਕਾਂ ਭਾਲੇ ਨਹੀਂ ਜਾਂਦੇ, ਸਾਡੇ ਦੇਸ਼ ਵਿੱਚ ਪੰਛੀ ਖਤਮ ਹੋ ਰਹੇ ਨੇ, ਅਸੀਂ ਚਾਹੁੰਦੇ ਕਿ ਸਾਡੇ ਪੰਛੀ ਵਾਪਸ ਆ ਜਾਣ ਤੇ ਤੁਸੀਂ ਖਤਮ ਕਰ ਰਹੇ ਹੋ, ਤੁਹਾਡੇ ਪੰਛੀ ਆ। ਆਪਣੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਕਿ ਤੁਸੀਂ ਇੱਥੇ ਛੱਡ ਜਾਓ। ਹਾਲਾਂਕਿ ਇਹ ਇੱਕ ਮਤਲਬ ਬਚਕਾਨਾ ਕੰਮ ਹੀ ਆ। ਤੁਸੀਂ ਸੋਚੋ ਕਿ 10 ਲੱਖ ਕਾਂ ਨੇ, ਉਹਨਾਂ ਨੂੰ ਭਾਰਤ ਕਿਵੇਂ ਛੱਡ ਕੇ ਜਾਣਗੇ ਉਹ ਲੋਕ? ਹਾਂ, ਕੁਝ ਸੈਂਕੜੇ ਦੀ ਗਿਣਤੀ ਵਿੱਚ ਛੱਡਿਆ ਜਾ ਸਕਦਾ, ਪਰ ਬਾਕੀਆਂ ਨੂੰ ਕਿਵੇਂ ਛੱਡਣਗੇ? ਸੋ ਇਹ ਹੁਣ ਇਹਦੇ ਤੇ ਆਪੋ ਆਪਣੀ ਰਾਏ ਆ ਸਾਰਿਆਂ ਦੀ ਕਿ ਖਤਮ ਕਰਨੇ ਚਾਹੀਦੇ ਆ ਜਾਂ ਨਹੀਂ। ਪਰ ਇਸ ਤੋਂ ਪਹਿਲਾਂ ਇਹ ਇੱਕ ਵਾਰ ਹੋਰ ਦੇਸ਼ ਵਿੱਚ ਵੀ ਹੋ ਚੁੱਕਿਆ, ਉੱਥੇ ਬੱਕਰੀਆਂ ਨੂੰ ਇਸ ਤਰੀਕੇ ਨਾਲ ਖਤਮ ਕੀਤਾ ਸੀਗਾ, ਕਿਉਂਕਿ ਉਹ ਬੱਕਰੀਆਂ ਜਿਹੜੀਆਂ ਸੀ ਉਹ ਵੀ ਵਿਦੇਸ਼ੀ ਸੀ ਤੇ ਉਹਨਾਂ ਨੇ ਉੱਥੋਂ ਦੀਆਂ ਪ੍ਰਜਾਤੀਆਂ ਖਤਮ ਕਰਤੀਆਂ ਸੀ, ਜੰਗਲ ਪੂਰੀ ਤਰੀਕੇ ਨਾਲ ਤਬਾਹ ਕਰਤੇ ਸੀ। ਤੇ ਫਿਰ ਉਸ ਦੇਸ਼ ਵਿੱਚ ਵੀ, ਵੈਨਜ਼ੂਏਲਾ ਦੇਸ਼ ਸੀ, ਹਾਂ, ਵੈਨਜ਼ੂਏਲਾ ਦੇਸ਼ ਦੀ ਆਰਮੀ ਨੇ ਉਹ ਬੱਕਰੀਆਂ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਤੇ ਸਾਰੀਆਂ ਬੱਕਰੀਆਂ ਖਤਮ ਕਰਤੀਆਂ ਸੀ। ਹੁਣ ਇਹ ਕੀਨੀਆ ਦੇਸ਼ ਵਿੱਚ ਕਾਵਾਂ ਦੇ ਖਿਲਾਫ ਇਦਾਂ ਹੋ ਰਿਹਾ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਡਾ ਇਸ ਬਾਰੇ ਕੀ ਵਿਚਾਰ, ਕਿ ਉਹਨਾਂ ਕਾਵਾਂ ਨੂੰ ਮਾਰਨਾ ਚਾਹੀਦਾ ਜਾਂ ਨਹੀਂ। ਅਤੇ ਜੇ ਮੇਰੀ ਇਹ ਵੀਡੀਓ ਪਸੰਦ ਆਈ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।